ਹੇ ਥੱਲੇ ਭਾਈ ਸਰ ਸਰ ਪੰਜਾਬ ਵਿਜ਼ਨ ਮਾਈਕ ਵਿੱਚ ਹੈ ਭਾਈ 247 ਸੈਮੀਨਾਰਿਕ ਹੋ ਰਿਹਾ ਹੈ ਤੇ ਜਿਹਦੇ ਵਿੱਚ ਪੰਜਾਬ ਦੀ ਦਰਪੇਸ਼ ਜਿਹੜੀਆਂ ਮੁਸ਼ਕਲਾਂ ਨੇ ਉਹਦੇ ਸੰਬੰਧੀ ਬੜੇ-ਬੜੇ ਐਕਸਪਰਟ ਆਏ ਨੇ ਬੜੇ-ਬੜੇ ਐਕਸਪਰਟ ਆਏ ਨੇ ਖੇਤੀ ਦੇ ਐਕਸਪਰਟ ਆਏ ਨੇ ਔਰ ਇੰਡਸਟਰੀ ਦੇ ਲੋਕ ਆਏ ਨੇ ਔਰ ਜੋ ਵੀ ਪੰਜਾਬ ਨਾਲ ਸੰਬੰਧਿਤ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਉਹ ਇਕੱਠੇ ਹੋਏ ਨੇ ਜੀ ਸਰ ਸੋ ਬ੍ਰੇਨਸਟਾਰਮਿੰਗ ਹੋਊਗੀ ਚੰਗੀ ਗੱਲ ਹੈ ਸਾਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ ਹੈ ਔਰ ਪੰਜਾਬ ਹਮੇਸ਼ਾ ਤੋਂ ਲੀਡਰ ਰਿਹਾ ਦੇਸ਼ ਨੂੰ ਲੀਡ ਕਰਦਾ ਰਿਹਾ ਚਾਹੇ ਉਹ ਆਜ਼ਾਦੀ ਦਾ ਸੰਘਰਸ਼ ਹੋਵੇ ਚਾਹੇ ਉਹ ਉਹ ਹਰੀ ਕ੍ਰਾਂਤੀ ਹੋਵੇ ਜਦੋਂ ਦੇਸ਼ ਬਾਹਰੋਂ ਕਣਕ ਮੰਗਾਉਂਦਾ ਸੀ ਤਾਂ ਅਸੀਂ ਹਰੀ ਕ੍ਰਾਂਤੀ ਲਿਆਂਦੀ ਹਾਂ ਉਹਦੇ ਕਰਕੇ ਦਿੱਕਤਾਂ ਆਈਆਂ ਕਿ ਸਾਡਾ ਪਾਣੀ ਥੱਲੇ ਚਲਾ ਗਿਆ ਸਾਡਾ ਜਿਹੜਾ ਵਾਤਾਵਰਨ ਜਿਹੜਾ ਉਹ ਉਤੇ ਅਸਰ ਪਿਆ ਤੇ ਅੱਜ ਮੈਨੂੰ ਉਮੀਦ ਹੈ ਕਿ ਇਹ ਇਹ ਜਿਹੜੇ ਸੈਮੀਨਾਰ ਨੇ ਉਹਨਾਂ ਦੇ ਵਿੱਚੋਂ ਕੁਛ ਨਾ ਕੁਛ ਨਿਕਲੂਗਾ ਨਿਚੋੜ ਨਿਚੋੜ ਨਿਕਲੂਗਾ ਤਾਂ ਸਰਕਾਰਾਂ ਉੱਤੇ ਫੈਸਲਾ ਕਰਨਗੇ ਆ ਤੇ ਮੈਨੂੰ ਉਮੀਦ ਹੈ ਕਿ ਕੱਲ ਪੀਯੂ ਗਿਆ ਸੀ ਮੈਂ ਉੱਥੇ ਵੀ ਸਾਇੰਟਿਸਟ ਆਏ ਹੋਏ ਨੇ ਜੋ ਕਲਾਈਮੇਟ ਚੇਂਜ ਹੋ ਰਹੇ ਹੈ ਪੂਰੀ ਦੁਨੀਆ ਦੇ ਵਿੱਚ ਤੋ ਉਹਦੇ ਤੇ ਡਿਸਕਸ਼ਨ ਚੱਲ ਰਿਹਾ ਔਰ ਪੰਜਾਬ ਵੱਲ ਪੂਰੀ ਦੁਨੀਆ ਦੇਖ ਰਹੀ ਹੈ ਇਸ ਵਕਤ ਸਰ ਕੇਂਦਰ ਵੱਲੋਂ ਫਿਰ ਉਹ ਪੰਜਾਬ ਨੂੰ ਪੂਰੀ ਜ਼ਿੰਮੇਵਾਰ ਠਰਾਇਆ ਜਾ ਰਿਹਾ ਹੈ ਕੱਲ ਵਾਈਸ ਪ੍ਰੈਜ਼ੀਡੈਂਟ ਜਦੋਂ ਆਏ ਚੌਪਰ ਨੇ ਤਰ੍ਹਾਂ ਫਿਰ ਪੰਜਾਬ ਨੂੰ ਜ਼ਿੰਮੇਵਾਰ ਠਰਾ ਦਿੱਤਾ ਗਿਆ ਕਿ ਪੰਜਾਬ ਦੇ ਕਰਕੇ ਪੋਲੂਸ਼ਨ ਹੋ ਰਿਹਾ ਦੇਖੋ ਜੀ ਹਰ ਗੱਲ ਤੇ ਇਸ ਤਰ੍ਹਾਂ ਕਰਨਾ ਚੰਗਾ ਨਹੀਂ ਇਹ ਮੱਧ ਪ੍ਰਦੇਸ਼ ਦੀ ਪ੍ਰੋਬਲਮ ਵੀ ਹੈ ਇਹ ਯੂਪੀ ਦੀ ਵੀ ਹੈ ਇਹ ਹਰਿਆਣੇ ਦੀ ਵੀ ਹੈ ਠੀਕ ਹੈ ਨਾ ਉਹ ਤਾਂ ਉਹ ਤਾਂ ਪਾਕਿਸਤਾਨ ਵਾਲੀ ਜਿਹੜੀ ਮੁੱਖ ਮੰਤਰੀ ਪੰਜਾਬ ਵਾਲੀ ਮਰੀਮ ਉਹ ਵੀ ਉਹ ਵੀ ਕਹਿੰਦੀ ਮੈਂ ਚਿੱਠੀ ਲਿਖੂੰ ਭਗਵਾਨ ਜੀ ਤੁਮਨ ਨੂੰ ਕਿ ਲਾਹੌਰ ਆਉਂਦਾ ਸਾਡਾ ਧੂਆਂ ਕੋਈ ਗੇੜੇ ਕੱਢੀ ਜਾਂਦਾ ਯਾਰ ਹੈ ਮਤਲਬ ਇਹਦਾ ਕੋਈ ਹੱਲ ਇਹਦਾ ਬਹਿ ਕੇ ਕਰਨਾ ਪਊਗਾ ਬਹੁਤ ਵਾਰੀ ਮੀਟਿੰਗਾਂ ਹੋ ਗਈਆਂ ਇਦਾਂ ਨਹੀਂ ਹਲ ਹੋਣਾ ਇਹਦੇ ਵਾਸਤੇ ਸਾਨੂੰ ਕੋਈ ਪ੍ਰੈਕਟੀਕਲ ਜਾਂ ਹੋਮਵਰਕ ਕਰਕੇ ਕੰਮ ਕਰਨਾ ਪਵੇ। ਕ੍ਰੌਪ ਡਾਈਵਰਸੀਫਿਕੇਸ਼ਨ ਅਸੀਂ ਕਹਿ ਚਾਹੁੰਦੇ ਆ। ਸਾਨੂੰ ਜਿੰਨਾ ਝੋਨੇ ਚੋਂ ਇੱਕ ਇੱਕ ਏਕੜ ਚੋਂ ਬਚਦਾ ਸਾਨੂੰ ਮੱਕੀ ਚੋਂ ਦੇ ਦਿਓ। ਸਾਨੂੰ ਬਾਜਰੇ ਚੋਂ ਦੇ ਦਿਓ। ਸਾਨੂੰ ਮਸੂਰ ਦੀ ਦਾਲ ਚੋਂ ਜਿਹੜੇ ਤੁਸੀਂ ਬਾਹਰੋਂ ਮੰਗਾਉਂਦੇ ਨੇ ਦੇਸ਼ ਜਿਹੜਾ ਇੰਪੋਰਟ ਕਰਦਾ ਉਹਦੇ ਚੋਂ ਦੇ ਦਿਓ। ਅਸਿੱਤ ਛੋਣਾ ਤਾਂ ਸਾਡੀ ਖਰਾਕ ਦਾ ਹਿੱਸਾ ਵੀ ਹੈ ਨਹੀਂ ਸੋ ਇਸ ਕਰਕੇ ਬਲੇਮ ਗੇਮ ਨਹੀਂ ਚੱਲਣੀ ਚਾਹੀਦੀ ਭਗਤ ਸਿੰਘ ਨੂੰ ਕਹਿੰਦਾ ਰੈਵੋਲੂਸ਼ਨਰੀ ਨਹੀਂ ਸੀਗੇ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਪਾਕਿਸਤਾਨ ਦੇ ਅੰਦਰ ਕਿ ਉਹ ਰੈਵੋਲੂਸ਼ਨਰੀ ਨਹੀਂ ਸੀਗੇ ਭਗਤ ਸਿੰਘ ਹੋਰ ਉਹਨੂੰ ਕਿਸੇ ਦੀ ਨਾ ਐਨਓਸੀ ਦੀ ਲੋੜ ਨਹੀਂ ਹੈਗੀ ਭਗਤ ਸਿੰਘ ਭਗਤ ਸਿੰਘ ਹੀ ਸੀਗਾ ਠੀਕ ਹੈ ਨਾ 23 ਉਹ ਜਿਹੜੇ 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 ਕਹਿੰਦੇ ਆ ਨਾ ਰੈਵੋਲੂਸ਼ਨਰੀ ਸੀ ਉਹਨਾਂ ਦੇ ਬੱਚੇ ਬਾਹਰ ਪੜਦੇ ਆ ਤੇ ਜਿਹੜੀ ਉਮਰ 'ਚ ਬੱਚੇ ਬਾਹਰ ਭਰਨ ਭੇਜੇ ਉਸ ਉਮਰ 'ਚ ਫਾਂਸੀ ਦੇ ਰਸੇ ਚੁੰਮਲੇ ਸੀਗੇ